ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। I hope ਤੁਸੀਂ ਵਧੀਆ ਠੀਕ ਠਾਕ ਹੋਵੋਗੇ। ਤੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਮੇਰੇ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ, ਸਬਸਕ੍ਰਾਈਬਰ ਜ਼ਰੂਰ ਕਰ ਦਿਆ ਕਰੋ ਜੀ ਪਲੀਜ਼, ਰਿਕਵੈਸਟ ਹੀ ਹੈ ਤੁਹਾਡੇ ਅੱਗੇ। ਤੇ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਨਿਊ ਕਲੈਕਸ਼ਨ ਹੈ। ਇਹ ਹੈਗੇ ਜੀ ਆਪਣੇ ਕੋਲੇ ਤਮੰਨਾ ਦੀ ਸੂਟ ਨੇਗੇ ਤੇ ਪਿਉਰ ਕਾਟਨ ਦੇ ਸੂਟ ਨੇ ਤੇ ਮੂਹਰੀ ਵਰਕ ਹੈ ਜੀ ਇਹਨਾਂ ਦੇ, ਸੈਲਫ ਪ੍ਰਿੰਟ ਦੀ ਬਾਟਮ ਹੈ ਇਹਦੇ ਨਾਲ ਤੇ ਇਹ ਵਾਲੀ ਕਮੀਜ਼ ਹੈ ਇਹਦੇ ਨਾਲ। ਤੁਸੀਂ ਦੇਖ ਸਕਦੇ ਹੋ ਕਲਰ ਵੀ ਬਹੁਤ ਪਿਆਰਾ ਹੈਗਾ ਇਹਦਾ ਸ਼ਰਟ ਦਾ ਤੇ ਬਹੁਤ ਸੋਹਣਾ ਸੂਟ ਹੈ ਜੀ। ਤਮੰਨਾ ਦੇ ਸੂਟ ਨੇਗੇ ਪਿਉਰ ਕਾਟਨ ਦੇ ਵਿੱਚ ਤੇ ਇਹਦੇ ਨਾਲ ਇਹ ਵਾਲੀ ਬਾਟਮ ਹੈ ਇਹਦੀ, ਵਰਕ ਦਿੱਤਾ ਹੋਇਆ ਬਾਟਮ ਦੇ ਉੱਪਰ ਬਹੁਤ ਸੋਹਣਾ। ਇਹ ਮੂਹਰੀ ਵਰਕ ਆਊਗਾ, ਮੂਹਰੀ ਦੇ ਉੱਪਰ ਆਊਗਾ ਜੀ ਇਹ ਵਰਕ, ਮਤਲਬ ਕਿ ਬਾਟਮ ਤੇ ਬਹੁਤ ਸੋਹਣੀ ਬਣੂਗੀ ਜੀ। ਤੁਸੀਂ ਲੈਸ ਵਗੈਰਾ ਦੀ ਫਿਨਿਸ਼ਿੰਗ ਦੇ ਕੇ ਤਿਆਰ ਕਰਵਾ ਸਕਦੇ ਹੋ ਸੂਟ ਨੂੰ ਤੇ ਬਹੁਤ ਸੋਹਣਾ ਸੂਟ ਤਿਆਰ ਹੋਊਗਾ। ਦੁਪੱਟਾ ਇਹਦੇ ਨਾਲ ਟਾਈ ਐਂਡ ਟਾਈ ਦਾ ਹੀ, ਇਹ ਵਾਲਾ ਦੁਪੱਟਾ ਇਹਦੇ ਨਾਲ ਬਹੁਤ ਸੋਹਣਾ ਪਿਓਰ ਦਾ ਦੁਪੱਟਾ ਜੀ, ਟਾਈ ਐਂਡ ਡਾਈ ਦਾ ਦੁਪੱਟਾ ਹੈਗਾ, ਬਹੁਤ ਵਧੀਆ ਦੁਪੱਟਾ ਹੈਗਾ। ਤੇ ਕਲਰ ਵੀ ਆਪਣੇ ਕੋਲੇ ਬਹੁਤ ਮਿਲ ਜਾਣਗੇ ਇਹਨਾਂ ਦੇ ਵਿੱਚ ਤੇ ਸੂਟ ਵੀ ਬਹੁਤ ਸਾਰੇ ਮਿਲ ਜਾਣਗੇ। ਜੇ ਤੁਸੀਂ ਕਿਸੇ ਨੇ ਵੀ ਲੈਣੇ ਨੇ ਤਾਂ ਦਿੱਤੇ ਗਏ ਨੰਬਰਾਂ ਤੇ ਕੰਟੈਕਟ ਕਰ ਲਿਓ। ਤੇ ਦੂਸਰਾ ਆਪਣੇ ਕੋਲ ਇਹ ਵਾਲਾ ਕਲਰ ਹੈ ਜੀ, ਇਹਦੇ ਵਿੱਚ ਬਹੁਤ ਸੋਹਣਾ ਸੂਟ ਹੈ ਇਹ ਵੀ, ਇਹਦੇ ਵੀ ਮੂਹਰੀ ਦੇ ਵਰਕ ਹੈਗਾ ਕੀਤਾ ਹੋਇਆ ਜੀ। ਇਸ ਤਰ੍ਹਾਂ ਬਾਟਮ ਹੈ ਇਹਦੀ ਇਹ ਵਾਲੀ ਤੇ ਮੂਹਰੀ ਦੇ ਉੱਪਰ ਵਰਕ ਹੈ ਇਹਦਾ ਦਿੱਤਾ ਹੋਇਆ। ਬਹੁਤ ਵਧੀਆ ਤਿਆਰ ਹੋਊਗਾ ਇਹ ਸੂਟ, ਤੁਸੀਂ ਬਣਵਾ ਕੇ ਦੇਖਿਓ। ਜੇ ਤੁਸੀਂ ਲੈਣੇ ਨੇ ਤਾਂ WhatsApp ਤੇ ਦਿੱਤੇ ਗਏ ਨੰਬਰਾਂ ਤੇ ਕੰਟੈਕਟ ਕਰ ਲਿਆ ਕਰੋ ਪਲੀਜ਼, ਫੋਨ ਨਾ ਕਰਿਆ ਕਰੋ, ਕਈ ਵਾਰ ਫੋਨ ਨਹੀਂ ਚੱਕਿਆ ਜਾਂਦਾ, ਅਟੈਂਡ ਨਹੀਂ ਕਰ ਸਕਦੇ। ਤੇ ਇੱਕ ਇਹ ਕਲਰ ਹੈ ਇਹਦੇ ਵਿੱਚ ਆਪਣੇ ਕੋਲੇ, ਇਹ ਵਾਲਾ ਬਹੁਤ ਸੋਹਣਾ ਕਲਰ ਹੈ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈਗਾ। ਤੇ ਐਵੇਂ ਦੀ ਇਹਦੇ ਵੀ ਮੂਹਰੀ ਤੇ ਵਰਕ ਹੈ। ਇਹ ਵਾਲੀ ਸਲਵਾਰ ਬਾਟਮ ਹੈ ਇਹਦੇ ਨਾਲ ਇਸ ਤਰ੍ਹਾਂ ਦੀ। ਇਹ ਸ਼ਰਟ ਆ ਗਈ ਨੀਚੇ, ਇਹ ਬਾਟਮ ਆ ਗਈ ਤੇ ਦੁਪੱਟਾ ਇਹਦਾ ਟਾਈ ਐਂਡ ਡਾਈ ਦਾ ਹੀ, ਇਹ ਵਾਲਾ ਦੁਪੱਟਾ ਹੈਗਾ। ਪਿਓਰ ਦੇ ਦੁਪੱਟੇ ਨਾਲ ਨੇ ਜੀ ਸੂਟ, ਬਹੁਤ ਸੋਹਣੇ ਨੇ ਤੇ ਰੇਟ ਵੀ ਬਹੁਤ ਘੱਟ ਨੇ। ਐਵੇਂ ਦਾ ਦੁਪੱਟਾ ਹੈਗਾ ਇਹਦੇ ਨਾਲ, ਬਹੁਤ ਸੋਹਣਾ। ਜੇ ਕਿਸੇ ਨੇ ਵੀ ਲੈਣੇ ਨੇ ਮੇਰੀ ਭੈਣ ਨੇ ਤਾਂ ਮੇਰੇ ਦਿੱਤੇ ਗਏ WhatsApp ਨੰਬਰਾਂ ਤੇ ਕੰਟੈਕਟ ਕਰਕੇ ਹੈਲੋ ਲਿਖ ਕੇ ਸਕਰੀਨਸ਼ਾਟ ਲੈ ਕੇ ਸੂਟ ਦੀ ਪਿਕ ਸੈਂਡ ਕਰ ਸਕਦੇ ਹੋ ਜੀ। ਸਤਿ ਸ੍ਰੀ ਅਕਾਲ।